ਬਟਾਲਾ ਨਿਵਾਸੀ ਏਐਸਆਈ ਆਪਣੀ ਬੇਟੀ, ਜਿਹਦੀ ਉਮਰ 18 ਵਰ੍ਹੇ ਸੀ, ਉਸ ਦੇ ਨਾਲ i20 PB 18X ਗੱਡੀ ਵਿੱਚ ਸਵਾਰ ਹੋ ਕੇ ਗੁਰਦੁਆਰਾ ਸ਼੍ਰੀ ਬਾਠ ਸਾਹਿਬ ਦੇ ਦਰਸ਼ਨਾਂ ਲਈ ਗਏ ਤੇ ਵਾਪਸੀ ਤੇ ਆਉਂਦੇ ਹੋਏ ਉਹਨਾਂ ਦੀ ਗੱਡੀ UBDC ਨਹਿਰ ਵਿੱਚ ਡਿੱਗ ਗਈ। ਇਸ ਹਾਦਸੇ ਦੇ ਨਾਲ ਬੇਟੀ ਦੀ ਮੌਕੇ ਤੇ ਮੌਤ ਹੋ ਗਈ ਤੇ ਪਿਤਾ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਜਾਣਕਾਰੀ ਦੇ ਮੁਤਾਬਿਕ ਐਸਐਸਪੀ ਜਸਜਿੰਦਰ ਸਿੰਘ ਢਿੱਲੋਂ ਨੇ ਦੱਸਿਆ ਕਿ ਉਹਨਾਂ ਨੂੰ ਜਾਣਕਾਰੀ ਮਿਲੀ ਸੀ ਕਿ ਜਸਵਾਲੀ ਦੇ ਨੇੜੇ UBDC ਨਹਿਰ ਦੇ ਵਿੱਚ ਇੱਕ ਹਾਦਸਾ ਵਾਪਰ ਗਿਆ ਹੈ ਕਿ ਇੱਕ ਗੱਡੀ, ਜਿਹਦੇ ਵਿੱਚ ਪਿਤਾ ਤੇ ਪੁੱਤਰੀ ਦੋਨੋਂ ਹੀ ਬੈਠੇ ਹੋਏ ਸਨ, ਨਹਿਰ ਵਿੱਚ ਡਿੱਗ ਪਈ ਹੈ। ਉਹਨਾਂ ਨੇ ਉੱਥੇ ਪਹੁੰਚ ਕੇ ਪੁਲਿਸ ਮੁਲਾਜ਼ਮਾਂ ਨੇ ਨਹਿਰ ਦਾ ਪਾਣੀ ਬੰਦ ਕਰਵਾਇਆ ਤੇ ਗੱਡੀ ਨੂੰ ਕ੍ਰੇਨ ਰਾਹੀਂ ਬਾਹਰ ਕੱਢਿਆ, ਜਦਕਿ ਇਸ ਤੋਂ ਪਹਿਲੇ ਸਥਾਨਕ ਲੋਕਾਂ ਵੱਲੋਂ ਪਿਤਾ ਤੇ ਪੁੱਤਰੀ ਨੂੰ ਬਾਹਰ ਕੱਢਿਆ ਜਾ ਚੁੱਕਿਆ ਸੀ। ਪਰ ਦੁੱਖ ਦੀ ਗੱਲ ਇਹ ਹੋਈ ਕਿ 18 ਵਰ੍ਹਿਆਂ ਦੀ ਉਹਨਾਂ ਦੀ ਬੇਟੀ ਇਸ ਦੁਨੀਆ ਤੋਂ ਅਲਵਿਦਾ ਕਰ ਗਈ ਤੇ ਪਿਤਾ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ।
ਬੜਾ ਮੰਦਭਾਗਾ ਹਾਦਸਾ ਹੈ ਜੀ ਇਹ। ਤੇ ਪੁਲਿਸ ਨੂੰ ਸਵੇਰੇ ਇਤਲਾਹ ਮਿਲੀ ਸੀ ਕਿ ਇੱਕ ਕਾਰ ਜਿਹੜੀ ਆ ਵਾਈਟ ਕਲਰ ਦੀ, ਉਹ ਬਾਠ ਸਾਹਿਬ ਤੋਂ ਇਹ ਨਹਿਰ ਆ ਰਹੀ ਹੈ ਇੱਧਰਲੇ ਪਾਸੇ, ਤੇ ਨਹਿਰ ਵਿੱਚ ਕਾਫੀ ਜ਼ਿਆਦਾ ਪਾਣੀ ਆ ਔਰ ਇੱਕ ਕਾਰ ਆ, ਉਹ ਨਹਿਰ ਦੇ ਵਿੱਚ ਜਿਹੜੀ ਹੈਗੀ ਹੈ ਡਿੱਗ ਗਈ ਹੈ। ਉਸ ਤੋਂ ਬਾਅਦ ਪੁਲਿਸ ਤੇ ਲੋਕਲ ਜਿਹੜੇ ਹੈਗੇ ਲੋਕ ਇੱਥੇ ਦੇ ਨੇੜੇ ਤੇੜੇ ਦੇ ਸੀਗੇ, ਫਾਰਮ ਵੀ ਹੈਗੇ ਇੱਥੇ, ਡੇਰੇ ਵੀ ਆ, ਉਹ ਵੀ ਪਹੁੰਚੇ ਆ। ਜੱਦੋਜਹਿਦ ਤੋਂ ਬਾਅਦ ਜਿਹੜੇ ਇਹਦੇ ਵਿੱਚ ਇੱਕ ਬੰਦੇ ਨੂੰ ਤਾਂ ਬਚਾ ਲਿਆ ਗਿਆ, ਜਿਹਨਾਂ ਦਾ ਨਾਂ ਜਰਮਨਜੀਤ ਸਿੰਘ ਆ, ਜਿਹੜੇ ਕਿ ਪੰਜਾਬ ਪੁਲਿਸ ਦੇ ਵਿੱਚ ਬਟਾਲੇ ਏਐਸਆਈ ਤੈਨਾਤ ਆ। ਔਰ ਉਹਨਾਂ ਦੀ ਜਿਹੜੀ ਬੇਟੀ ਆ, ਕਿਉਂਕਿ ਪਾਣੀ ਕਾਫੀ ਜ਼ਿਆਦਾ ਸੀ, ਕਾਰ ਜਿਹੜੀ ਉਹ ਡਰਾਊਨ ਹੋ ਚੁੱਕੀ ਸੀ, ਥੱਲੇ ਡੁੱਬ ਚੁੱਕੀ ਸੀ, ਇਸ ਕਰਕੇ ਬਿਨਾਂ ਹਾਈਡਰਾ ਤੋਂ, ਬਿਨਾਂ ਕ੍ਰੇਨ ਦੀ ਮਦਦ ਤੋਂ ਉਹਨੂੰ ਬਾਹਰ ਨਹੀਂ ਸੀ ਨਿਕਾਲਿਆ ਜਾ ਸਕਦਾ। ਤੋ ਉਹ ਬੱਚੀ ਦੀ ਅੰਦਰ, ਕਾਰ ਦੇ ਅੰਦਰ ਜਿਹੜੀ ਹੈਗੀ ਮੌਤ ਹੋ ਗਈ ਆ। ਬੱਚੀ ਦੀ ਉਮਰ ਤਕਰੀਬਨ 18 ਸਾਲ ਦੀ ਆ ਤੇ ਦੋਨੋਂ ਬਾਪ ਤੇ ਬੇਟੀ ਆ। ਤੇ ਇਹਦੇ ਕਾਰਨਾਂ ਦਾ ਅਸੀਂ ਤਫਤੀਸ਼ ਕਰ ਰਹੇ ਹਾਂ। ਸਾਡੀਆਂ ਟੀਮਸ ਜਿਹੜੀਆਂ ਉਹ ਪਹੁੰਚ ਚੁੱਕੀਆਂ, ਤਫਤੀਸ਼ ਕਰ ਰਹੇ ਹਾਂ ਕੀ ਕਾਰਨ ਆ, ਕਿਸ ਕਾਰਨ ਇਹ ਕਾਰ ਕਿਵੇਂ ਅੰਦਰ ਗਈ ਨਹਿਰ ਦੇ, ਉਹ ਸਾਰੀ ਤਫਤੀਸ਼ ਤੋਂ ਬਾਅਦ ਪਤਾ ਲੱਗੇਗਾ।
ਸਰ, ਜਿਹੜੇ ਦੂਸਰੇ ਸੀਗੇ, ਉਹ ਉਹਨਾਂ ਦੀ ਹਾਲਤ ਕਿਦਾਂ ਦੀ ਹੈ?
ਹੁਣ ਦੱਸਦੇ ਕਿ ਉਹ ਹੋਸ਼ ਵਿੱਚ ਆ ਗਏ, ਹਸਪੀਟਲ ਉਹਨਾਂ ਨੂੰ ਐਡਮਿਟ ਕਰਾਇਆ ਗਿਆ ਸੀਗਾ, ਉਹ ਹੋਸ਼ 'ਚ ਆ ਗਏ ਆ। ਤੇ ਸਾਰੇ ਹਾਲਾਤਾਂ ਦਾ ਜਾਇਜ਼ਾ ਲੈ ਕੇ ਫਿਰ ਜੈਸੀ ਸਾਨੂੰ ਹੋਏਗੀ ਕਾਰਵਾਈ, ਉਹ ਉਸ ਤਰ੍ਹਾਂ ਦੀ ਕਾਰਵਾਈ ਕਰ ਦਿੱਤੀ ਜਾਏਗੀ।
ਅੱਜ ਮੈਨੂੰ 10:30, 10:45 ਵਜੇ ਸਵੇਰੇ ਫੋਨ ਆਇਆ ਨਾਇਬ ਤਹਿਸੀਲਦਾਰ ਤਰਸੇਮ ਲਾਲ ਜੀ ਦਾ, ਜੇ ਇੱਕ ਗੱਡੀ ਬਾਠ ਸਾਹਿਬ ਵਾਲਾ ਰੋਡ ਤੇ ਰੰਧਾਵਾ ਸਕੂਲ ਦੇ ਲਾਗੇ ਡਿੱਗੀ ਸੀ। ਤੇ ਉਹਨਾਂ ਦਾ ਫੋਨ ਆਉਣ ਤੋਂ ਬਾਅਦ ਮੈਂ 15 ਕੁ ਮਿੰਟ ਬਾਅਦ ਮੌਕੇ ਤੇ ਪਹੁੰਚਿਆ ਤੇ ਮੌਕੇ ਤੇ ਜਾ ਕੇ ਆਪਾਂ ਜਿਹੜੀ ਗੱਡੀ ਤੇ ਇੱਕ ਉਹਦੇ ਵਿੱਚੋਂ ਡੈੱਡ ਬੋਡੀ, 18-20 ਸਾਲ ਦੀ ਲੜਕੀ ਸੀ, ਉਹਦੀ ਡੈੱਡ ਬੋਡੀ ਕੱਢੀ।
ਉਹ ਗੱਡੀ ਦਾ ਪਿਛਲਾ ਸ਼ੀਸ਼ਾ ਪਹਿਲਾਂ ਟੁੱਟਾ ਹੋਇਆ ਸੀਗਾ ਤੇ ਬਾਕੀ ਸ਼ੀਸ਼ੇ ਅਸੀਂ ਤੋੜ ਕੇ ਫਿਰ ਰੱਸਾ ਰੁੱਸਾ ਪਾ ਕੇ ਜਿਹੜੀ ਗੱਡੀ ਕੱਢੀ ਤੇ ਉਸ ਤੋਂ ਬਾਅਦ ਜਿਹੜੀ ਡੈੱਡ ਬੋਡੀ ਸੀਗੀ, ਉਹਨੂੰ ਅਸੀਂ ਐਂਬੂਲੈਂਸ ਦੇ ਵਿੱਚ ਉੱਥੇ ਹਸਪੀਟਲ ਭੇਜ ਦਿੱਤਾ। ਤੇ ਬਾਕੀ ਜੋ ਐਕਸੀਡੈਂਟ ਹੈ, ਇਹ ਮੇਰੇ ਜਾਣ ਤੋਂ ਪਹਿਲਾਂ ਹੋਇਆ ਸੀਗਾ। ਰੰਧਾਵਾ ਸਕੂਲ ਦੇ ਸਾਹਮਣੇ ਬਿਲਕੁਲ ਗੱਡੀ ਡਿੱਗੀ ਸੀ ਤੇ ਅਸੀਂ 200 ਮੀਟਰ ਅੱਗੇ ਜਾ ਕੇ ਜਿਹੜੀ ਗੱਡੀ ਸੀ ਉਹ ਰਿਕਵਰ ਕੀਤੀ ਹੈ।
ਉਹੀ ਕਿ ਮੈਂ ਉਧਰੋਂ ਆਣ ਡਈ ਸੀ, ਇਹ ਗੱਡੀ ਬੜੀ ਸਪੀਡ ਵਿੱਚ ਆਈ ਤੇ ਨਾਲ ਹੀ ਮਤਲਬ ਨਹਿਰ 'ਚ ਪੈ ਗਈ ਸੀ। ਬਾਅਦ 'ਚ ਵਿੱਚੋਂ ਆਣ ਡਈ ਸੀ, ਪਰ ਇਹ ਨਹੀਂ ਪਤਾ ਕੀ ਬੋਲਣ ਡਏ ਸੀ। ਨਾਲ ਹੀ ਫਿਰ ਬੰਦੇ ਇਕੱਠੇ ਹੋ ਗਏ ਸੀ, ਆਵਾਜ਼ ਬੂਜ ਮਾਰ ਕੇ ਸਾਰੇ ਇਕੱਠੇ ਕੀਤੇ।
ਆਈ ਕਿੱਧਰਲੀ ਸਾਈਡ ਤੋਂ ਸੀ ਗੱਡੀ?
ਇਹ ਜਸਵਾਲੀ ਵਾਲੀ ਸਾਈਡ ਤੋਂ।
ਅੱਛਾ।
ਪੁਲ ਤੋਂ।
ਉਹਦੇ ਬਾਅਦ ਕਿੱਧਰ ਨੂੰ ਗਈ ਗੱਡੀ ਇਹ?
ਸਿੱਧੀ ਨਹਿਰ 'ਚ ਪੈ ਗਈ ਫਿਰ।
ਇੱਕ ਬੰਦਾ ਕੱਢਿਆ ਵੀ ਗਿਆ, ਕਿਹਦੇ ਵੱਲੋਂ ਕੱਢਿਆ ਗਿਆ, ਪਤਾ ਕੁਛ?
ਉਹਦਾ ਨਹੀਂ ਪਤਾ।
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE, New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, NCC Naval Unit, swimming classes, judo, taekwondo, karate, and skating classes, training of vocal, classical, and Western music, dance classes for hip hop, freestyle, jazz, locking, popping, chess, horse riding, football, and so on. A&M's GEMS Cambridge International School, opposite Canada Palace, near A&M Institutes, Jalandhar Dalhousie Bypass Road, Pathankot.